ਇਲੀਗਲ ਪਤਾ ਨਹੀਂ, ਅਦਰ ਡਿਸਟ੍ਰਿਕਟਸ ਵਾਲੇ ਭੇਜ ਰਹੇ ਆ ਸ਼ਰਾਬ, ਤਾਂ ਅਸੀਂ ਤਾਂ ਨਾਕੇ ਲਾ ਕੇ ਫੜ ਸਕਦੇ ਆ ਨਾ। ਹੈ ਤਾਂ ਡਿਊਟੀ ਪੇਡ ਹੈ, ਪਰ ਅਦਰ ਡਿਸਟ੍ਰਿਕਟ ਭੇਜ ਰਹੇ ਆ ਜੀ, ਪਠਾਨਕੋਟ ਨੂੰ ਖਰਾਬ ਕਰ ਰਹੇ ਆ।
ਕਿੰਨੀਆਂ ਪੇਟੀਆਂ?
198 ਪੇਟੀਆਂ ਦਾ ਕਲੱਬ ਵਿਸਕੀ ਹੈ ਤੇ ਉਸ 33 ਪੇਟੀਆਂ ਰਾਇਲ ਸਟੈਗ ਹੈ ਔਰ 32 ਪੇਟੀਆਂ ਹੈਗੀਆਂ ਨੇ ਜਿਹੜੀਆਂ ਮੈਕਡਾਵਲ ਦੀਆਂ।
ਨਾਮਜ਼ਦ ਕੀਤੇ ਹੋਏ?
ਨਾਮਜ਼ਦ ਟਰੱਕ ਡਰਾਈਵਰ ਫੜ ਲਿਆ ਜੀ। ਉਸ ਤੋਂ ਬਾਅਦ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕਿੱਥੋਂ ਆਈ ਹੈ, ਕੀ ਆਈ ਹੈ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ। FIR ਹੋ ਗਈ ਹੈ, ਹਾਂਜੀ, ਰਾਤੀ ਹੋ ਗਈ FIR।
Routine ਤੁਹਾਡੀ ਕਾਰਵਾਈ ਹੈ ਜੀ?
ਸਾਰੇ ਮੇਰੇ ਇੰਸਪੈਕਟਰ ਟਾਈਮ ਟੂ ਟਾਈਮ ਕਰ ਰਹੇ ਨੇ, ਰੇਡਸ ਕਰ ਰਹੇ ਨੇ, ਪਰਚੇ ਕਰ ਰਹੇ ਨੇ ਜੀ। ਹਾਂਜੀ, ਉਹ ਵੀ ਇਲਿਸਿਟ ਨੂੰ ਤਾਂ ਅਸੀਂ ਨਕੇਲ ਪਾ ਹੀ ਰਹੇ ਹਾਂ।
ਰਾਤ ਤਕਰੀਬ 8:15 ਵਜੇ ਨਾਕਾ ਮੀਰਥਲ ਤੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਸ਼ਰਾਬ ਫੜੀ ਗਈ ਸੀਗੀ ਤੇ ਜਿੱਥੇ ਆਪਾਂ ਜਾ ਕੇ ਮੌਕੇ ਤੇ ਉਹਨਾਂ ਦੀ ਸ਼ਰਾਬ ਨੂੰ ਰਿਕਵਰ ਉਹਨਾਂ ਕੋਲੋਂ ਲਿਆ, ਕਬਜ਼ਾ ਚ ਲਿਆ ਤੇ ਉਸੇ ਆਧਾਰ ਤੇ ਪਰਚਾ ਦਰਜ ਕੀਤਾ। ਇਹਦੇ ਵਿੱਚ ਟੋਟਲ ਜਿਹੜੀਆਂ 265 ਪੇਟੀਆਂ ਸ਼ਰਾਬ ਫੜੀਆਂ ਗਈਆਂ, ਜਿਹਦੇ ਵਿੱਚ 198 ਪੇਟੀਆਂ ਕਲੱਬ ਗੋਲਡ ਰਮ ਸੀਗੀ, ਵਿੱਚ 32 ਪੇਟੀਆਂ ਰਾਇਲ ਸਟੈਗ ਦੀਆਂ ਸੀਗੀਆਂ, 33 ਪੇਟੀਆਂ ਮੈਕਡਾਵਲ ਦੀਆਂ ਸੀਗੀਆਂ ਤੇ ਦੋ ਪੇਟੀਆਂ ਬਲੈਂਡਰ ਪ੍ਰਾਈਡ ਦੀ ਸੀਗੀਆਂ। ਇਸ ਵਿੱਚ ਆਪਾਂ ਐਕਸਾਈਜ਼ ਐਕਟ 61 ਤੇ 78(2) ਦੇ ਤਹਿਤ ਪਰਚਾ ਦਰਜ ਕੀਤਾ।
ਕਿਹਦੇ ਤੇ ਸਰ?
ਦੋਸ਼ੀ ਦਾ ਨਾਂ ਕਮਲ ਪਠਾਨੀਆ ਹੈਗਾ, ਜਿੱਥੇ ਪਰਚਾ ਦਰਜ ਹੋਇਆ ਆ। ਟਾਂਡੇ ਤੋਂ ਲੈ ਕੇ ਆ ਰਿਹਾ ਸੀਗਾ ਤੇ ਇਹਨੇ ਪਠਾਨਕੋਟ ਸ਼ਰਾਬ ਲੈ ਕੇ ਜਾਣਾ ਸੀਗਾ। ਕਿਸਮ ਦੀ ਸ਼ਰਾਬ ਦਾ ਸਾਰੇ ਲੇਬਲ ਪੱਟੇ ਹੋਏ ਸੀਗੇ। ਇਹਦੇ ਰਿਗਾਰਡਿੰਗ ਲਿਖਤੀ ਰਿਪੋਰਟ ਐਕਸਾਈਜ਼ ਡਿਪਾਰਟਮੈਂਟ ਤੋਂ ਹਜੇ ਲੈਣੀ ਬਾਕੀ ਹੈ। ਆ ਲਿਖਤੀ ਰਿਪੋਰਟ ਐਕਸਾਈਜ਼ ਡਿਪਾਰਟਮੈਂਟ ਤੋਂ ਲੈ ਕੇ ਜੋ ਵੀ ਅਗਲੀ ਕਾਰਵਾਈ ਦੇ ਵਿੱਚ।
ਦੋਸ਼ੀ ਕਿੱਥੋਂ ਦਾ ਰਹਿਣ ਵਾਲਾ?
ਹਾਂਜੀ, ਇਹ 2 ਨੰਬਰ 'ਚ ਵਿਕਣ ਵਾਲੀ ਸ਼ਰਾਬ ਸੀਗੀ, ਪਰ ਇਹ ਠੇਕਿਆਂ ਦੀ ਹੀ ਸ਼ਰਾਬ ਸੀਗੀ, ਕਿਸੇ ਨਾ ਕਿਸੇ ਠੇਕੇ ਦੀ ਸ਼ਰਾਬ ਸੀਗੀ ਜਿਹੜੀ ਇੱਥੇ ਵਿਕਣ ਲਈ ਆਈ ਸੀਗੀ। ਹਜੇ ਤੱਕ ਉਹਨੇ ਬਸ ਆਹੀ ਦੱਸਿਆ ਕਿ ਮੈਂ ਪਠਾਨਕੋਟ ਹੀ ਸ਼ਰਾਬ ਪਹੁੰਚਾਣੀ ਸੀਗੀ ਤੇ ਕਿਸ ਨੂੰ ਪਹੁੰਚਾਣੀ ਸੀਗੀ, ਉਹਦਾ ਨਾਂ ਹਜੇ ਉਸ ਬੰਦੇ ਨੂੰ ਆਪ ਖੁਦ ਨਹੀਂ ਪਤਾ ਉਹਦਾ। ਉਹਦੇ ਬਾਰੇ ਆਪਾਂ ਛਾਣਬੀਨ ਕਰ ਰਹੇ ਹਾਂ। ਉਹਦੇ ਬਾਰੇ ਜਿੱਦਾਂ ਪਤਾ ਚੱਲੇਗਾ, ਉਸ ਹਿਸਾਬ ਨਾਲ ਉਹਦੇ ਤੇ ਕਾਰਵਾਈ ਕੀਤੀ ਜਾਏਗੀ।
ਪਹਿਲੇ ਵੀ ਕੋਈ ਕੇਸ ਹੈਗਾ ਇਹਨਾਂ ਦੇ?
ਉਹਦੇ ਰਿਗਾਰਡਿੰਗ ਹਲੇ ਚੱਲ ਰਹੀ, ਛਾਣਬੀਨ ਚੱਲ ਰਹੀ ਹੈ। ਪਠਾਨਕੋਟ ਕਿਸ ਇਹਨੇ ਸਿੰਬਲ ਚੌਂਕ ਛੱਡਣੀ ਸੀਗੀ ਸ਼ਰਾਬ।
ਦੋਸ਼ੀ?
ਪਠਾਨਕੋਟ ਦਾ ਹੀ ਰਹਿਣ ਵਾਲਾ।
ਇਹ ਤੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ?
ਪਹਿਲਾਂ ਹਜੇ ਉਹਦੇ ਬਾਰੇ ਛਾਣਬੀਨ ਚੱਲ ਰਹੀ ਹੈ, ਚੈਕਿੰਗ ਕੀਤੀ ਜਾਏਗੀ, ਉਹਦੇ ਬਾਅਦ ਪਤਾ ਚੱਲੇਗਾ। ਇੱਥੇ ਮਾਮਲਾ ਸੀਗਾ ਟਰੱਕ ਦੇ ਵਿੱਚ।
ਇਹਦੇ ਨਾਲ